ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਚੋਰੀਆਂ ਅਤੇ ਲੁੱਟਾਂ ਖੋਹਾਂ ਦਾ ਗੜ੍ਹ ਜਿਹੜਾ ਉਹ ਬਣਦਾ ਜਾ ਰਿਹਾ। ਲਗਾਤਾਰ ਸ਼ਹਿਰ ਅੰਦਰ ਕਤਲੋ ਗਾਰਤ ਵਰਗੀਆਂ ਘਟਨਾਵਾਂ ਵਾਪਰ ਰਹੀਆਂ, ਉੱਤੇ ਹੀ ਲੁੱਟਾਂ ਖੋਹਾਂ ਵੀ ਚਰਮ ਸੀਮਾ ਤੇ ਆ, ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸਭ ਤੋਂ ਪਹਿਲਾਂ ਤੁਹਾਨੂੰ ਪ੍ਰਸ਼ਾਸਨ ਦੀ ਇੱਕ ਨਲਾਇਕੀ ਦੀ ਤਸਵੀਰ ਦਿਖਾਉਂਦੇ ਆ। ਬਿਲਕੁਲ ਸਾਹਮਣੇ ਤਸਵੀਰ ਦੇਖੋਗੇ, ਸੀਸੀਟੀਵੀ ਕੈਮਰੇ। ਇਹ ਸੀਸੀਟੀਵੀ ਕੈਮਰੇ ਫਿਰੋਜ਼ਪੁਰ ਸ਼ਹਿਰ ਵਿੱਚ ਥਾਂ ਥਾਂ ਜਿਹੜੇ ਆ ਉਹ ਲੱਗੇ ਹੋਏ ਆ। ਕਰੋੜਾਂ ਰੁਪਈਏ ਜਿਹੜੇ ਦੱਸਿਆ ਜਾ ਰਿਹਾ ਕਿ ਇਹਨਾਂ ਸੀਸੀਟੀਵੀ ਕੈਮਰਿਆਂ ਤੇ ਖਰਚਿਆ ਗਿਆ, ਪਰ ਕੈਮਰਾ ਇੱਕ ਵੀ ਚੱਲਦਾ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਇਸੇ ਕਰਕੇ ਸ਼ਾਇਦ ਚੋਰ ਜਿਹੜੇ ਆ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਜਿਹੜਾ ਉਹ ਦੇ ਰਿਹਾ। ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਨਮਕ ਮੰਡੀ ਨਮਕ ਮੰਡੀ ਵਿੱਚ ਵਾਪਰੀ ਆ, ਜਿੱਥੇ ਇੱਕ ਹੋਟਲ ਤੋਂ ਲੁੱਟ ਜਿਹੜੀ ਆ ਉਹ ਕੀਤੀ ਗਈ ਆ। ਤਸਵੀਰ ਸਾਹਮਣੇ ਦੇਖੋਗੇ, ਇਹ ਉਸ ਹੋਟਲ ਦੀ ਤਸਵੀਰ ਆ ਜਿੱਥੇ ਅੱਜ ਸਵੇਰ ਦੇ ਸਮੇਂ ਦੱਸਿਆ ਜਾ ਰਿਹਾ ਕਿ ਜਿਹੜੀ ਲੁੱਟ ਆ ਉਹ ਹੋਈ ਆ। ਮੋਟਰਸਾਈਕਲ ਸਵਾਰ ਲੁਟੇਰੇ ਇਸ ਹੋਟਲ ਤੇ ਆਉਂਦੇ ਆ ਤਾਂ ਕੁਝ ਨਕਦੀ ਲੈ ਕੇ ਫਰਾਰ ਜਿਹੜੀ ਆ ਉਹ ਹੋ ਜਾਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਜਿਹੜੀ ਆ ਉਹ ਵੀ ਸਾਹਮਣੇ ਆਈ ਆ। ਸੇਮ ਚੋਰ ਦੱਸਿਆ ਜਾ ਰਿਹਾ। ਇਸ ਤੋਂ ਪਹਿਲਾਂ ਇਹਨਾਂ ਚੋਰਾਂ ਵੱਲੋਂ ਕਿਸੇ ਹੋਰ ਹੋਟਲ ਤੇ ਰੋਟੀ ਖਾਧੀ ਜਾਂਦੀ ਆ, ਉਸ ਤੋਂ ਬਾਅਦ ਉਹਨਾਂ ਹੀ ਚੋਰਾਂ ਵੱਲੋਂ ਇਸ ਹੋਟਲ ਤੇ ਆ ਕੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਆ, ਤਾਂ ਇਸ ਹੋਟਲ ਤੇ ਆ ਕੇ ਲੁੱਟ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਗਿਆ। ਤਾਂ ਲੋਕਾਂ ਵੱਲੋਂ, ਲੋਕਾਂ ਦੀ ਗੱਲ ਕਰੀਏ ਤਾਂ ਸ਼ਹਿਰ ਵਾਸੀਆਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਚੋਰੀ ਚੋਰੀ ਅਤੇ ਲੁੱਟਾਂ ਖੋਹ ਦੀਆਂ ਵਾਰਦਾਤਾਂ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇ, ਪਰ ਕਿਤੇ ਵੀ ਰੋਕ ਲੱਗਦੀ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਆ, ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ ਕਿਤੇ ਨਾ ਕਿਤੇ ਪੋਲ ਖੁੱਲਦੀ ਜਿਹੜੀ ਆ ਉਹ ਨਜ਼ਰ ਜਿਹੜੀ ਆ ਉਹ ਜ਼ਰੂਰ ਆ ਰਹੀ ਆ। ਭਾਜੀ, ਕੀ ਕੀ ਘਟਨਾ ਕੀ ਵਾਪਰੀ ਆ?
ਘਟਨਾ ਭਾਜੀ ਐਦਾਂ ਕਿ ਸਵੇਰੇ ਡੈਡੀ ਤੁਰ ਕੇ ਆਏ ਸਵਾ ਛੇ, ਪੌਣੇ ਛੇ ਦੁਕਾਨ ਤੇ। ਤਿੰਨ ਮੁੰਡੇ ਵਾਰਦਾਤ ਇੱਧਰ ਨੂੰ ਗਏ, ਮੁੰਡੇ ਉਹ ਵਾਪਸ ਆਏ ਨੇ, ਤਿੰਨੇ ਜਣੇ ਉਤਰ ਕੇ ਦੁਕਾਨ ਦੇ ਅੰਦਰ ਆ ਗਏ ਨੇ। ਦੁਕਾਨ ਦੇ ਅੰਦਰ ਆ ਕੇ ਕਹਿੰਦੇ ਨੇ ਕਾਪੇ ਕੱਢ ਲਏ ਨੇ ਡੈਡੀ ਕੋਲ, ਤੇ ਡੈਡੀ ਕੋਲ ਕਾਪੇ ਕੱਢ ਕੇ ਡੈਡੀ ਜੇਬ 'ਚ ਜਿਹੜੇ ਪੈਸੇ ਹੈਗੇ ਸੀ ਸਾਰੇ ਪੈਸੇ ਕੱਢ ਕੇ ਲੈ ਗਏ ਨੇ। ਤੇ ਉਹਨਾਂ ਨੇ ਕੋ ਜਦੋਂ ਕੋਸ਼ਿਸ਼ ਕੀਤੀ ਆਪਦੇ ਨੂੰ ਬਚਾਅ ਕਰਨ ਦੀ, ਉਹਨਾਂ ਨੇ ਕਾਪਾ ਕੱਢ ਕੇ ਕਹਿੰਦੇ ਤੁਹਾਡੇ ਕਾਪਾ ਮਾਰਾਂਗਾ। ਉਨੀ ਦੇਰ 'ਚ ਰੌਲਾ ਪੈ ਗਿਆ। ਰੌਲਾ ਪੈ ਗਿਆ ਜਦੋਂ ਤੇ ਭੱਜ ਕੇ ਜਲਦੀ ਜਲਦੀ ਨਿਕਲ ਗਏ ਜੀ।
ਕੋਈ ਪਤਾ ਲੱਗਾ ਬੰਦੇ ਕੌਣ ਸੀਗੇ?
ਬੰਦਾ ਪਤਾ ਹੀ ਨਹੀਂ ਲੱਗਾ ਜੀ ਸਰ, ਕੁਛ ਵੀ ਨਹੀਂ।
ਦੱਸਿਆ ਜਾ ਰਿਹਾ ਕਿ ਜਿਹੜੇ ਚੋਰ ਇੱਥੇ ਲੁਟੇਰੇ ਜਿਹੜੇ ਇੱਥੇ ਆਏ ਸੀਗੇ, ਉਹਨਾਂ ਪਹਿਲਾਂ ਕਿਸੇ ਹੋਰ ਹੋਟਲ ਵਿੱਚ ਵੀ ਰੋਟੀ ਵਗੈਰਾ ਖਾਧੀ ਸੀ?
ਉਹ ਕਹਿੰਦੇ ਦੋ ਉਹ ਹੋਟਲ 'ਚ ਕਿਤੇ ਹੋਰ ਵੀ ਗਏ ਨੇ ਵਾਰਦਾਤ ਕਰਨ ਸ਼ਨੀਵਾਰ ਰਾਤ ਨੂੰ, ਪਰ ਉਹਨਾਂ ਨੇ ਉੱਥੋਂ ਵਾਪਸ ਮੋੜਤਾ। ਕਾਪੇ ਉਹਨਾਂ ਦੇ ਕੋਲ ਸੀ, ਸ਼ਰੇਆਮ ਉਹਨਾਂ ਦੀ ਦੁਕਾਨ 'ਚ ਕਾਪੇ ਲੈ ਕੇ ਘੁੰਮਦੇ ਪਏ ਨੇ ਜੀ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਹੈਗਾ ਜੀ ਪੰਤਾਲੀ ਸੌ ਰੁਪਈਆ ਜੀ।
ਬਿਲਕੁਲ ਤੁਸੀਂ ਸੁਣ ਸਕਦੇ ਹੋ। ਭਾਜੀ, ਅਹ ਕਿਵੇਂ ਦੇਖਦੇ ਹੋ ਲਗਾਤਾਰ ਹੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਫਿਰੋਜ਼ਪੁਰ ਵਿੱਚ ਵਾਪਰ ਰਹੀਆਂ? ਬਿਲਕੁਲ ਸਾਹਮਣੇ ਸੀਸੀਟੀਵੀ ਕੈਮਰੇ ਤਾਂ ਲੱਗੇ ਹੋਏ ਆ ਪ੍ਰਸ਼ਾਸਨ ਨੇ, ਕਹਿੰਦੇ ਕਰੋੜਾਂ ਰੁਪਈਆ ਖਰਚਿਆ ਗਿਆ ਇਹਨਾਂ ਕੈਮਰਿਆਂ ਤੇ, ਚੱਲਦਾ ਇੱਕ ਵੀ ਨਹੀਂਗਾ।
ਸਰ, ਇਹ ਮੇਰੇ ਹਿਸਾਬ ਨਾਲ ਦੋ ਸਾਲ ਤੋਂ ਹੀ ਇੰਸਟਾਲ ਹੋਏ ਹੋਏ ਨੇ, ਬੜਾ ਹੀ ਦੋ ਸਾਲ ਹੋ ਗਏ ਆ, ਇਹ ਬੰਦ ਨਹੀਂ, ਮਤਲਬ ਚੱਲੇ ਨਹੀਂ ਅੱਜ ਤੱਕ ਜੀ, ਇਹ ਬੰਦ ਹੀ ਪਏ ਆ ਜੀ। ਦੂਸਰੀ ਗੱਲ, ਤੁਸੀਂ ਇਹ ਦੇਖ ਕੇ ਚੱਲੋ ਜੀ ਕਿ ਦੁਕਾਨਦਾਰ ਤਾਂ ਸਾਰੇ ਪਰੇਸ਼ਾਨ ਹੈ ਜੀ। ਹੁਣ ਅਸੀਂ ਅਹ, ਮੈਂ ਇਸ ਸਾਰੇ ਬਾਜ਼ਾਰ 'ਚ ਪ੍ਰਧਾਨ ਹਾਂ ਜੀ। ਅਸੀਂ ਦਰਖਾਸਤ ਲਗਾਉਣ ਨੂੰ ਵੀ ਸਾਡਾ ਦਿਲ ਨਹੀਂ ਕਰ ਰਿਹਾ ਵੀ ਜੇ ਦਰਖਾਸਤ ਲਗਾਉਣ ਵੀ ਜਾਵਾਂਗੇ, ਹੋਣਾ ਤਾਂ ਕੁਝ ਹੈ ਨਹੀਂ ਜੀ। ਸਭ ਤੋਂ ਵੱਡੀ ਗੱਲ, ਪੰਤਾਲੀ ਸੌ ਰੁਪਈਏ ਨੂੰ ਛੱਡੋ ਵੀ ਇੱਕ ਬੰਦੇ ਦੀ ਜਾਨ ਦੀ ਕੋਈ ਵੈਲਿਊ ਨਹੀਂ ਹੈ। ਅਕਸਰ ਹਲਵਾਈ ਦੀ ਦੁਕਾਨ ਹੈ, ਉਹਦਾ ਸੀਜ਼ਨ ਹੈ, ਸਾਢੇ ਪੰਜ ਵਜੇ ਉੱਠ ਕੇ ਉਹਨੇ ਆਉਣਾ ਹੀ ਆਉਣਾ ਹੈ। ਔਰ ਤੁਸੀਂ ਦੇਖੋ, ਇਸ ਤੋਂ ਬੇਖੌਫ ਕੀ ਵੇਖ ਲੋਗੇ ਜੀ ਸ਼ਹਿਰ 'ਚ? ਮਤਲਬ ਮੈਂ ਤਾਂ ਹਿਸਾਬ ਲਾ ਕੇ ਚੱਲਿਆ ਵੀ ਵੀ ਇਹ ਤਾਂ ਸਵੇਰੇ ਦਸ ਵਜੇ ਖੋਲੀਏ ਤੇ ਪੰਜ ਵਜੇ ਦੁਕਾਨਾਂ ਬੰਦ ਕਰ ਦਿਆ ਕਰੀਏ ਜੀ, ਤੇ ਗੁਰਦੁਆਰੇ ਰੋਟੀ ਲਿਆਈਏ ਤੇ ਬੱਚਿਆਂ ਨੂੰ ਖਵਾ ਦਿਆ ਕਰੀਏ। ਇਹੀ ਚੀਜ਼ ਕਰਨੀ ਪੈਣੀ, ਹੋਰ ਤਾਂ ਕੁਝ ਰਹਿ ਨਹੀਂ ਗਿਆ ਜੀ ਸਰ।
ਨਾ ਕਿੱਡੀ ਕੁ ਦੁਕਾਨ ਆ, ਛੋਟੀ ਜਿਹੀ ਦੁਕਾਨ ਆ, ਕੋਈ ਕੋਈ ਇਹ ਵੀ ਨਹੀਂ ਕੋਈ ਬੜਾ- ਜ਼ਿਆਦਾ ਵਟਤ ਵੀ ਨਹੀਂ ਹੋਣੀ ਇੱਥੇ ਕਿ ਲੱਖਾਂ ਰੁਪਏ ਸ਼ਾਮ ਨੂੰ ਛਾਪਦੇ ਹੋਣਗੇ।
ਤੁਸੀਂ ਗੱਲ ਨਹੀਂ ਸਮਝੇ, ਵਟਤ ਨੂੰ ਤਾਂ ਛੱਡ ਹੀ ਦਿਓ ਨਾ ਜੀ। ਗੱਲ ਵਟਕ ਵਟਕ ਦੀ ਤਾਂ ਸੈਕੰਡਰੀ ਰਹੀ ਨਾ ਜੀ। ਰੌਲਾ ਤਾਂ ਇਹ ਜੀ ਵੀ ਜਿਹੜਾ ਤੁਹਾਨੂੰ ਕਾਪਾ ਮਾਰਨ ਆਇਆ ਹੈ, ਉਹਨੇ ਤਾਂ ਮਾਰ ਹੀ ਦੇਣਾ, ਕਿਉਂਕਿ ਉਹ ਪਹਿਲਾਂ ਹੀ ਬੇਖੌਫ ਆ। ਤੁਸੀਂ ਇੱਕ ਚੀਜ਼ ਵੇਖ ਕੇ ਦਲ- ਚੱਲੋ ਸਰ ਵੀ ਸਾਢੇ ਪੰਜ ਛੇ ਵਜੇ ਕੋਈ ਥੋੜਾ ਟਾਈਮ ਨਹੀਂ ਹੈ, ਕੋਈ ਰਾਤ ਦੋ ਢਾਈ ਵਜੇ ਦਾ ਟਾਈਮ ਨਹੀਂ ਹੈ ਜੀ। ਇਹ ਇਹ ਟਾਈਮ ਸਵੇਰੇ ਸਾਢੇ ਪੰਜ, ਪੌਣੇ ਛੇ, ਛੇ ਵਜੇ ਦਾ ਹੈ। ਔਰ ਦੂਸਰੀ ਗੱਲ, ਸਵੇਰੇ ਛੇ ਵਜੇ ਦੀ ਵਾਰਦਾਤ ਹੋਈ ਹੈ ਜੀ, ਸਾਰੇ ਚੈਨਲਾਂ ਤੇ ਚੱਲ ਗਈ ਹੈ। ਅਪਰੋਕਸ ਚਾਰ ਵੱਜ ਗਏ, ਸਾਢੇ ਤਿੰਨ ਹੋ ਗਏ ਜੀ। ਕੋਈ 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 ਵੀ ਬੰਦਾ, ਪੁਲਿਸ ਵਾਲਾ ਜਾਂ ਕੋਈ ਪ੍ਰਸ਼ਾਸਨ ਵਾਲਾ ਪੁੱਛਣ ਵੀ ਨਹੀਂ ਆਇਆ। ਔਰ ਇਹ ਤਾਂ ਅਸੀਂ ਤਾਂ ਖੁਦ ਨਾਰਾਜ਼ ਹਾਂ, ਅਸੀਂ ਤਾਂ ਜਾਂਦੇ ਨਹੀਂ ਪਏ। ਅਸੀਂ ਜਾ ਕੇ ਕਰਾਂਗੇ ਕੀ ਜੀ? ਅਸੀਂ ਨਾ ਨਾ ਸਰ, ਇਹ ਤਾਂ ਦੋ ਦੋ ਘੰਟੇ ਦੁਕਾਨ ਤੇ ਖਰਾਬ ਕਰਾਂਗੇ।
ਜਦੋਂ ਸੁਣਵਾਈ ਨਹੀਂ ਹੋਣੀ ਫਿਰ ਜਾਂਦਾ
ਉਹ ਤਾਂ ਦੁਕਾਨਦਾਰ ਇਹ ਸੋਚਦਾ ਵੀ ਆਪਦੇ ਜਿਹੜੇ ਪੈਸੇ ਨੁਕਸਾਨ ਆਇਆ, ਉਹ ਕਮਾ ਕੇ ਹੀ ਪੂਰੇ ਕਰਨੇ ਪੈਣੇ ਆ। ਗੱਲ ਇਹ ਹੈ ਜੀ ਵੀ ਹੁਣ ਅਸੀਂ ਇਹਨਾਂ ਨੂੰ ਵੀ ਕਹਿਤਾ, ਇਹ ਸਵੇਰੇ ਨੌ ਵਜੇ ਆਨ ਕਰਨਗੇ ਜੀ।
ਅੱਛਾ।
ਹਾਂਜੀ, ਵੀ ਤੜਕੇ ਆਉਣ ਵਾਲਾ ਕੰਮ ਤਾਂ ਖਤਮ ਹੋ ਗਿਆ ਨਾ ਜੀ।
ਇਸ ਹਿਸਾਬ ਨਾਲ ਤਾਂ ਜਿਵੇਂ ਲੋਕ ਤੜਕੇ ਸ਼- ਸ਼ਹਿਰਦਾਰੀ ਆ, ਸ਼ਹਿਰ ਦੇ ਲੋਕ ਸੈਰ ਕਰਦੇ ਆ, ਲੋਕ ਤਾਂ ਸੈਰ ਕਰਨ ਵੀ ਨਹੀਂ ਨਿਕਲ ਸਕਦੇ।
ਯਾਰ, ਸੈਰ ਕਰਦਾ ਹੀ ਨਹੀਂ ਕੋਈ ਜੀ ਹੁਣ। ਰਾਤ ਨਾ ਕੋਈ ਸੈਰ ਕਰਦਾ, ਨਾ ਕੋਈ ਦਿਨੇ ਸੈਰ ਕਰਦਾ। ਅੱਠ ਵਜੇ ਤਾਂ ਸਾਨੂੰ ਘਰੋਂ ਫੋਨ ਆ ਜਾਂਦਾ ਹੈ ਕਿ ਦੁਕਾਨ ਵਧਾਓ ਤੇ ਆ ਜਾਓ, ਭਾਵੇਂ ਗਾਹਕ ਵੀ ਖੜਾ ਹੈ।
ਮੋਟਰਸਾਈਕਲ ਲੈ ਕੇ ਲੰਘਦੇ ਆ।
ਨਾ ਮੋਟਰਸਾਈਕਲ ਲੈ ਕੇ ਜਾ ਸਕਦੇ ਹਾਂ ਜੀ ਕਿਤੇ, ਨਾ ਮੋਟਰਸਾਈਕਲ ਖੜਾ ਕਰ ਸਕਦੇ ਹਾਂ ਜੀ ਕਿਤੇ, ਨਾ ਹੀ ਅਸੀਂ ਸੈਰ ਕਰ ਸਕਦੇ ਹਾਂ, ਨਾ ਸਵੇਰ ਦੀ ਨਾ ਰਾਤ ਦੀ। ਈਵਨ then ਇਹ ਹਾਲਾਤ ਹੈ ਵੀ ਜੇ ਵਿਆਹ ਵੀ ਜਾਣਾ ਹੈ ਤੇ ਉਹ ਵੀ ਨਾਲ ਦੋ ਬੰਦੇ ਲੈ ਜਾਣੇ ਪੈਂਦੇ ਵੀ ਭਰਾਵਾ ਰਸਤੇ 'ਚ ਕੋਈ ਗਾਲੀ ਨਾ ਪੈ ਜੇ।
ਅੱਛਾ, ਇਹ ਹਾਲਾਤ ਬਣੇ।
ਹਾਂਜੀ। ਹਾਂਜੀ, ਬਿਲਕੁਲ ਜੀ, ਇਹੀ ਹਾਲਾਤ ਹੈ।
ਕੀ ਮੰਗ ਕੀ ਕਰਦੇ ਹੋ?
ਸਰ, ਮੰਗ ਪੂਰੀ ਨਹੀਂ ਹੋਣੀ।
ਮੰਗ ਪ੍ਰਸ਼ਾਸਨ ਤੋਂ ਅਸੀਂ ਇਹੀ ਕਰਦੇ ਹਾਂ ਕਿ ਸਾਨੂੰ ਸਾਡੇ ਜੋ ਵੀ ਇਸ ਬੰਦੇ ਪਕੜੇ ਜਾਣ, ਜੋ ਵੀ ਇਸ।
ਇੱਧਰ ਕਰੋ ਮਾਈਕ।
ਗੱਲ ਪਤਾ ਕੀ ਹੈ ਸਰ, ਬੰਦੇ ਪਕੜਨ, ਦੇਖੋ ਨਾ ਜੀ, ਕੁਛ ਤਾਂ ਕਾਰਵਾਈ ਕਰੋ ਜੀ। ਅਕਸਰ ਤਾਂ ਸ਼ਹਿਰ ਹੈ ਜੀ, ਐਡਾ ਵੱਡਾ ਸ਼ਹਿਰ ਹੈ ਫਿਰੋਜ਼ਪੁਰ ਜੀ, ਕੁਛ ਤਾਂ ਦੇਖਣ ਨਾ ਜੀ ਵੀ ਇੱਕ ਚੀਜ਼ ਦੇਖੋ, ਕਦੀ ਕੁਛ ਹੋ ਰਿਹਾ, ਕਦੀ ਕੁਛ ਹੋ ਰਿਹਾ, ਕਦੀ ਕੁਛ ਹੋ ਰਿਹਾ। ਹੁਣ ਤੁਸੀਂ ਦੇਖੋ ਨਾ ਵੀ ਅੱਜ ਵਾਲਾ ਕਾਂਡ ਹੋ ਗਿਆ ਜੀ, ਅੱਜ ਹੁਣ ਇਹ ਹੋ ਜਾਣਾ ਵੀ ਸੱਤ ਵਜੇ ਸੋਚੀਏ ਵੀ ਦੁਕਾਨ ਤੋਂ ਚਲੇ ਹੀ ਜਾਈਏ ਯਾਰ, ਚਲੇ ਹੀ ਜਾਈਏ, ਬਸ ਇਹੀ ਚੀਜ਼ ਆਉਣੀ ਹੈ ਜੀ। ਇਹ ਜੀ ਜਿਹੜੇ ਛੋਟੇ ਚੋਰ ਆ ਨਾ ਜੀ, ਇਹ ਬੰਦ ਹੋਣੇ ਬਹੁਤ ਜ਼ਰੂਰੀ ਹੈ। ਪ੍ਰੋਬਲਮ ਸਭ ਤੋਂ ਵੱਡੀ ਗੱਲ ਇਹ ਜੀ ਵੀ ਜਿਹੜਾ ਛੋਟਾ ਚੋਰ, ਸਨੈਚਰ, ਇਹ ਸਭ ਕੁਝ। ਸਾਡੇ ਹੁਣ ਸਬਜ਼ੀ ਮੰਡੀ ਹੈ ਜੀ, ਕਿਸੇ ਟਾਈਮ ਸਬਜ਼ੀ ਮੰਡੀ ਅੱਠ ਵਜੇ ਤੱਕ ਰਸ਼ ਹੁੰਦਾ ਸੀ ਜੀ। ਸਾਡਾ ਕੰਮ ਬਾਜ਼ਾਰ ਦਾ ਸਾਰਾ ਸਬਜ਼ੀ ਮੰਡੀ ਤੇ ਡਿਪੈਂਡ ਹੈ, ਗਾਹਕ ਆਉਂਦਾ ਹੈ, ਕਰਦਾ ਹੈ। ਛੇ ਵਜੇ ਤੋਂ ਬਾਅਦ ਸਬਜ਼ੀ ਮੰਡੀ ਵੀ ਕੋਈ ਬੰਦਾ ਨਹੀਂ ਆਉਂਦਾ, ਉਹ ਵਿਚਾਰੇ ਆਪਦਾ ਝੋਲਾ ਚੱਕਦੇ ਔਰ ਚਲੇ ਜਾਂਦੇ ਆ। ਉਹਦਾ ਰੌਲਾ ਹੀ ਇਹ ਹੈ ਕਿ ਗਰੀਬ ਦੀ ਜੇਬ ਚੋਂ ਵੀ ਉਹਨਾਂ ਪੈਸੇ ਕੱਢ ਲੈਣੇ ਆ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਅ, ਦੁਕਾਨਦਾਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਦੱਸਿਆ ਹੈ ਕਿ ਅੱਜ ਸਵੇਰੇ ਇੱਥੇ ਇੱਕ ਲੁੱਟ ਦੀ ਵਾਰਦਾਤ ਜਿਹੜੀ ਹੈ ਉਹ ਵਾਪਰੀ ਆ, ਜਿਸ ਵੱਲ ਅ, ਜਿਸ ਨੂੰ ਲੈ ਕੇ ਲਗਾਤਾਰ ਹੀ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਇਹਨਾਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਜਿਹੜੀ ਆ ਲਗਾਈ ਜਾਵੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਵੀ ਧਿਆਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਸ਼ਾਇਦ ਇਸੇ ਲਈ ਬੇਖੌਫ ਹੋ ਕੇ ਚੋਰ ਲੁਟੇਰੇ ਜਿਹੜੇ ਆ ਉਹ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾ ਰਹੇ ਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹਨਾਂ ਚੋਰੀ ਦੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਲ ਧਿਆਨ ਦੇਣ ਦੀ, ਤਾਂ ਜੋ ਸ਼ਹਿਰ ਦੇ ਲੋਕ ਜਿਹੜੇ ਆ ਉਹ ਸੁੱਖ ਦਾ ਸਾਹ ਜਿਹੜਾ ਉਹ ਲੈ ਸਕਣ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਕਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।